ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ, ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵੈੜਾਂ ਦਿਖਾਉਣੀਆਂ, ਜਿਹਦੇ ਵਿੱਚੋਂ ਦੋ ਗੱਭਣਾਂ ਤੇ ਤਿੰਨ ਸੂਈਆਂ ਸਵਾਈਆਂ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਦੋ ਸੂਈਆਂ ਤਿੰਨ ਗੱਭਣਾ।
ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ, ਠੀਕ ਠਾਕ।
ਆਪਣਾ ਨਾਂ ਦੱਸ ਦਿਓ ਬਾਈ ਜੀ।
ਗੁਰਬਾਜ ਨਾਂ ਜੀ।
ਗੁਰਬਾਜ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਪਚਾਨਵੇਂ ਜ਼ੀਰੋ ਸੋਲਾਂ ਪਚਾਨਵੇਂ ਨੌ ਸੋਲਾਂ।
ਪਚਾਨਵੇਂ ਜ਼ੀਰੋ ਸੋਲਾਂ ਪਚਾਨਵੇਂ ਨੌ ਸੌ ਸੋਲਾਂ।
ਹਾਂਜੀ
ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ, ਵਪਾਰ ਲਾਈਨ ਦਾ ਕੰਮ।
ਤੇ ਸਦਾ ਹੀ ਆਪਣੇ ਕੋਲ ਗਾਈਆਂ ਆਉਂਦੀਆਂ ਜਾਂਦੀਆਂ ਨੇ।
ਹਾਂ, ਹੁੰਦੀਆਂ ਹੀ ਗਾਈਆਂ।
ਇਹ ਜਿਹੜੀ ਆਪਾਂ ਜਰਸੀ ਕੋਲੇ ਖੜੇ ਆ, ਤੇ ਕੀ ਇਹਦੀ ਡਿਟੇਲ ਆ ਬਾਈ?
ਇਹ ਰਾਤ ਸੂਈ ਹੈ ਜੀ, ਵੱਛੀ ਦਿੱਤੀ ਆ।
ਠੀਕ ਹੈ ਬਾਈ। ਵੱਛੀ ਮਗਰ।
ਹਾਂਜੀ, ਦੂਜਾ ਸੂਆ।
ਵਾਹ ਬਾਈ ਵਾਹ।
ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ, ਐਤਕੀ ਬਾਈ ਕਿਲੋ ਦੁੱਧ ਦੀ ਹੈ, ਫੁੱਲ ਗਰੰਟੀ ਹੈ।
ਚੌਵੀ ਬਾਈ ਬਾਈ ਕਿਲੋ ਕੱਢ ਦੂਗੀ।
ਹਾਂ,
ਠੀਕ ਆ ਜੀ। ਲਓ ਵੀ ਮਿੱਤਰੋ, ਥਣ ਹਵਾਨੇ ਦੀ ਬਹੁਤ ਸਾਫ਼ ਆ, ਬਾਕਮਾਲ ਥਣ ਲੱਗਿਆ। ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ, ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ, ਚੰਗਾ ਕੱਦ ਕਾਠ ਆ। ਪਿਛਲੇ ਪਾਸਿਓਂ ਹਵਾਨਾ ਜਿਹੜਾ ਪੂਰਾ ਫਸਿਆ ਪਿਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ।
ਐਂਡ ਹੋ ਗਿਆ ਕੰਮ ਹੁਣ।
ਚੰਗੀ ਵਿਰਲਾ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਆ ਥਣ, ਜੱਜਮੈਂਟ ਤੁਸੀਂ ਕਰ ਲੈਣੀ ਹੈ। ਬਹੁਤ ਵਧੀਆ ਭਾਂਡਾ ਤਿਆਰ ਕੀਤਾ ਇਹਨੇ, ਬਹੁਤ ਸ਼ਾਨਦਾਰ ਥਣ ਲੱਗਿਆ ਤੇ ਵਿਰਲਾ ਤੇ ਮੁੱਠੀ ਦੀ ਚੁਆਈ ਵਾਲਾ। ਤੇ ਮਗਰ ਵੱਛੀ ਆ ਦੋਸਤੋ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਆਹ ਵੱਛੀ ਆ, ਨਾੜੂਆ ਨਾਲ ਆ, ਵੱਛੀ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੋਰ ਕੇ ਬਾਈ ਜੀ ਵਿਖਾ ਦਿਓ। ਲਓ ਵੀ ਮਿੱਤਰੋ, ਬਹੁਤ ਸ਼ਾਨਦਾਰ ਹਵਾਨਾ ਤਿਆਰ ਕੀਤਾ, ਫੁੱਟਬਾਲ ਵਾਂਗੂ ਪਿਛਲੇ ਪਾਸੇ ਨੂੰ ਗੋਲ ਦੱਸਦਾ। ਲੈ ਆਓ ਜੀ, ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ। ਕੀ ਮੁੱਲ ਰੱਖਿਆ ਦਾ ਬਾਈ ਆਪਾਂ?
ਇਹ ਅੱਸੀ ਹਜ਼ਾਰ ਰੁਪਏ ਜੀ।
ਅੱਸੀ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਬਾ ਮਾਨਤਾਨ ਕਰਦੇ ਹਾਂ ਜੀ।
ਲਓ ਵੀ ਸੱਜਣੋ, ਅੱਸੀ ਹਜ਼ਾਰ ਮੁੱਲ ਆ, ਕੋਈ ਹਲਾ ਨਹੀਂ ਬਾਈ ਨੇ ਵਲਿਆਗਾ ਤੇ ਮਾਨਤਾਨ ਇਹਦੇ ਵਿੱਚੋਂ ਹੀ ਤੁਹਾਡਾ ਕੀਤਾ ਜਾਊ। ਇਸ ਤੋਂ ਅੱਗੇ ਇੱਕ ਹੋਰ ਜਰਸੀ ਆ, ਇਹਦੀ ਡਿਟੇਲ ਆਪਾਂ ਲੈਂਦੇ ਆ।
ਇਹ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ ਹੈ।
ਹਾਂਜੀ,
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਪੰਜ ਛੇ ਦਿਨ ਲੈਂਦੀ ਆ।
ਠੀਕ ਆ। ਕੀ ਰਿਕਾਰਡ ਆ ਇਹਦਾ ਬਾਈ ਦੁੱਧ ਦਾ ਪਹਿਲੇ ਸੂਏ ਦਾ?
ਪਹਿਲੇ ਸੂਏ ਪੰਦਰਾਂ ਕਿਲੋ ਦੁੱਧ ਦਿੱਤਾ, ਐਤਕੀ ਸਤਾਰਾਂ ਚੋਲੇ ਅਠਾਰਾਂ ਚੋਲੇ ਹੋ ਗਏ।
ਠੀਕ ਆ ਜੀ। ਠੀਕ ਆ ਬਾਈ। ਲਓ ਵੀ ਸੱਜਣੋ, ਮੂੰਹ ਮੱਥਾ ਇਹਦਾ ਵੀ ਤੁਹਾਨੂੰ ਦਿਖਾ ਦਿੰਨੇ ਆ।
ਚੰਗੀ ਕੁਆਲਿਟੀ ਦੀ ਜਰਸੀ ਆ, ਇਹਨੂੰ ਵੀ ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਹਾਂ। ਤੇ ਥਣ ਹਵਾਨੇ ਦੀ ਬਹੁਤ ਸਾਫ਼ ਆ, ਜਿੰਨੀ ਵੀ ਕਹਿ ਦਈਏ ਥਣ ਸਾਹੀਵਾਲ ਗਾਂ ਵਰਗਾ ਲੱਗਿਆ, ਥਣ ਮੋਟਾ ਮੋਟਾ, ਹਵਾਨੇ ਦੇ ਉੱਤੇ ਨਾੜਾਂ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇਣਗੀਆਂ। ਦੂਜੇ ਪਾਸੇ ਤੋਂ ਵੀ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ। ਪਿਛਲੇ ਪਾਸਿਓਂ ਢਿੱਲ ਬਹੁਤ ਪਈ ਆ ਹਜੇ ਹਵਾਨੇ, ਤੁਸੀਂ ਦੇਖ ਸਕਦੇ ਹੋ। ਦਿਖਾ ਦੀ ਮੈਂ ਹੱਥ ਨਾਲ ਮਾੜੀ ਢਿੱਲ।
ਆ ਸਾਰੀ ਢਿੱਲਾਂ ਚੱਕ ਜਾਣੀ ਆ ਹਜੇ, ਸੀਲ ਸਾਊ ਬਹੁਤ ਆ।
ਠੀਕ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸ਼ਾਨਦਾਰ ਥਣ ਲੱਗਿਆ। ਆ ਕੇ ਤੁਸੀਂ ਦੇਖੋਗੇ ਤਾਂ ਵੈੜ ਤੁਹਾਡੇ ਇਹ ਵੀ ਪਸੰਦ ਆਊਗੀ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਲਓ ਵੀ ਮਿੱਤਰੋ, ਹਵਾਨੇ ਦੀ ਕੋਈ ਕਮੀ ਨਹੀਂ ਗੀ, ਢਿੱਲਾ ਪਿਆ ਹਜੇ ਹਵਾਨਾ, ਇਹਨੇ ਪੰਜ ਚਾਰ ਦਿਨ ਲੈਣੇ ਆ ਤੇ ਇੰਨੇ ਦਿਨਾਂ ਦੇ ਵਿੱਚ ਹਵਾਨਾ ਇਹਨੇ ਪੂਰਾ ਤਿਆਰ ਕਰ ਲੈਣਾ। ਬਾਕੀ ਅੱਗੇ ਵੀ ਆਪਣੇ ਚੈਨਲ ਦੇ ਉੱਤੇ ਬਾਈ ਜੀ ਹਰਾਂ ਦੀਆਂ ਵੀਡੀਓ ਤਕਰੀਬਨ ਤੀਜੇ ਚੌਥੇ ਦਿਨ ਪੈਂਦੀ ਰਹਿੰਦੀ ਹੈ ਤੇ ਸਦਾ ਹੀ ਗਾਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੇ ਰੇਟ ਵੀ ਇਹਨਾਂ ਦਾ ਬਿਲਕੁਲ ਫਿਕਸ ਆ, ਜਾਇਜ਼ ਜਿਹਾ ਹੀ ਹੁੰਦਾ। ਹਾਂਜੀ, ਇਹਦਾ ਕੀ ਮੁੱਲ ਆ ਬਾਈ?
ਵਾਲ ਵੂਲ ਸਾਰੇ ਚੱਕ ਜਾਣੀ। ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਇਹਦਾ ਕੀ ਮੁੱਲ ਆ ਬਾਈ? ਲੈ ਵੀ ਪੈਂਹਠ ਹਜ਼ਾਰ ਰੁਪਏ ਦਾ ਮੁੱਲ ਆ, ਮਾਨਤਾਨ ਹੋ ਜੂ ਬਾਈ ਇਹਦੇ ਚੋਂ?
ਬਾ ਮਾਣ ਤਾਣ ਕਰ ਦਾਂਗੇ, ਮੁੱਲ ਜਾਇਜ਼ ਹੀ ਹੈ।
ਲਓ ਵੀ ਮਿੱਤਰੋ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਣਾ। ਤੇ ਇਸ ਤੋਂ ਅੱਗੇ ਇੱਕ ਐਚ ਐਫ ਵੈੜ ਆ, ਇਹਦੇ ਬਾਰੇ ਬਾਈ ਦੱਸਿਓ।
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂ, ਐਤਕੀ ਪੱਚੀ ਕਿਲੋ ਦੁੱਧ ਦੇਊਗੀ, ਪਹਿਲੇ ਸੂਏ ਬਾਈ ਕਿਲੋ ਦੁੱਧ ਦਾ ਰਿਕਾਰਡ ਆ ਇਹਦਾ।
ਵਾਹ ਬਾਈ ਵਾਹ, ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਇਹ ਹਜੇ ਹਫਤਾ ਲਊਗੀ ਪੂਰਾ।
ਇੱਕ ਹਫਤਾ। ਲਓ ਵੀ ਮਿੱਤਰੋ, ਢਿੱਲੀ ਬਹੁਤ ਆ ਇਹ ਵੀ ਹਜੇ, ਦੇਖ ਸਕਦੇ ਹੋ, ਸੀਲ ਸਲਾਗਾ ਹੱਥ ਉਸੇ ਤਰ੍ਹਾਂ ਲਵਾਈ ਜਾਂਦੀ ਹੈ।
ਹਾਂ, ਹਜੇ ਆਹ ਥਾਂ ਉਵੇਂ ਪਏ।
ਥਣ ਬਾਕਮਾਲ ਲੱਗਿਆ, ਇਹ ਵੀ ਪੀੜੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ, ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਦੇ ਆ। ਹਵਾਨਾ ਬਾਕਮਾਲ ਆ, ਦੇਖ ਸਕਦੇ ਹੋ, ਹਜੇ ਹਫਤਾ ਸੂਣ ਚ ਬਾਕੀ ਆ, ਉਸ ਢੰਗ ਨਾਲ ਤੁਸੀਂ ਇਹਨੂੰ ਜੱਜਮੈਂਟ ਕਰਨਾ। ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਬਰੀਡ ਵਾਈਜ਼ ਵੀ ਚੰਗੀ ਆ ਤੇ ਕੱਦ ਕਾਠ ਵੀ ਠੀਕ ਆ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ। ਲਓ ਵੀ ਮਿੱਤਰੋ, ਹਵਾਨਾ ਇਹਦਾ ਵੀ ਬਾਕਮਾਲ ਆ, ਸ਼ਾਨਦਾਰ ਥਣ ਲੱਗਿਆ ਤੇ ਰਾਜੀ ਭਲੀ ਵੀ ਚੰਗੀ ਆ। ਮੋੜ ਲਓ ਜੀ। ਕੋਈ ਵੀ ਪਸ਼ੂ ਮਾੜਾ ਨਹੀਂ ਦੋਸਤੋ, ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਹਰ ਇੱਕ ਜਾਨਵਰ ਇਹਨਾਂ ਦਾ ਪਸੰਦ ਆਊਗਾ। ਬਾਕੀ ਦੋਸਤੋ ਭਾਅ ਨਾਲ ਪਸੰਦ ਆਉਣਾ ਹੁੰਦਾ, ਜੇ ਭਾਅ ਨਜਾਇਜ਼ ਹੋਊਗਾ ਤਾਂ ਪਸ਼ੂ ਭਾਵੇਂ ਚੰਗਾ ਹੀ ਹੋਵੇ, ਉਹ ਵੀ ਨਹੀਂ ਪਸੰਦ ਆਉਂਦਾ। ਬਾਈ ਜੀ ਕੀ ਰੇਟ ਰੱਖਿਆ ਇਹਦਾ?
ਇਹ ਆ ਪਝੱਤਰ ਹਜ਼ਾਰ,
ਪਝੱਤਰ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ ਜੀ। ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਇੱਕ ਹੋਰ ਵਹਿੜਾ ਬਾਈ, ਇਹਦੇ ਬਾਰੇ ਦੱਸਿਓ।
ਇਹ ਵੀ ਦੂਜਾ ਸੂਆ ਹੋਊਗੀ, ਛੇ ਪੰਜ ਤੋਂ ਛੇ ਦਿਨ ਲਊਗੀ।
ਠੀਕ ਹੈ, ਠੀਕ ਹੈ ਬਾਈ,
ਐ ਪਹਿਲੇ ਸੂਏ ਦਾ ਬਾਈ ਚੌਵੀ ਕਿਲੋ ਦੁੱਧ ਦਾ ਰਿਕਾਰਡ ਆ, ਐਤਕੀ ਸਤਾਈ ਚੋਲੇ ਅਠਾਈ ਚੋਲੇ ਹੋ ਅਗਲੇ ਦੀ।
ਠੀਕ ਹੈ। ਵਾਹ ਬਾਈ ਵਾਹ। ਲਓ ਵੀ ਕੱਦ ਕਾਠ ਇਹਦਾ ਵੀ ਕਰਮ ਵਾਲੀ ਦਾ ਬਹੁਤ ਆ। ਥਣ ਹਵਾਨਾ ਬਾਕਮਾਲ ਆ ਇਹਦਾ ਵੀ, ਥਣ ਬਹੁਤ ਹੀ ਜ਼ਿਆਦਾ ਸ਼ਾਨਦਾਰ ਤੇ ਸੋਹਣਾ ਲੱਗਿਆ। ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ ਤੇ ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ।
ਦੇਖ ਸਕਦੇ ਹੋ ਤੁਸੀਂ ਹਵਾਨਾ ਬਿਲਕੁਲ ਪੱਧਰਾ ਤੇ ਦੂਜੇ ਪਾਸੇ ਵੀ ਇਸੇ ਤਰ੍ਹਾਂ ਸਾਫ ਸੁਥਰਾ। ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਕੱਲੀਆਂ ਕੱਲੀਆਂ ਦਿਖਾਈ ਦੇ ਜਾਣਗੀਆਂ, ਦੇਖ ਸਕਦੇ ਹੋ ਤੁਸੀਂ। ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਤੇ ਕੱਦ ਕਾਠ ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ, ਦੇਖ ਸਕਦੇ ਹੋ ਤੁਸੀਂ। ਕੁਆਲਿਟੀ ਚੰਗੀ ਆ, ਕੱਦ ਕਾਠ ਤੇ ਵੇਲ ਬਹੁਤ ਆ। ਤੋਰ ਦਿਓ ਬਾਈ ਇਹਨੂੰ ਵੀ। ਲਓ ਵੀ ਥੱਬਾ ਹਵਾਨੇ ਦਾ ਇਹਦਾ, ਥੱਬੇ ਦਾ ਹਵਾਨਾ ਦੋਸਤੋ ਦੇਖ ਸਕਦੇ ਹੋ। ਹਜੇ ਸੂਣ ਚ ਦਿਨ ਬਾਕੀ ਹੈ ਇਹਦੇ ਵੀ। ਲੈ ਆਓ ਜੀ, ਬਹੁਤ ਜ਼ਿਆਦਾ ਸੋਹਣਾ ਹਵਾਨਾ ਤਿਆਰ ਕੀਤਾ ਦੋਸਤੋ ਇਹਨੇ। ਤੇ ਕੀ ਮੁੱਲ ਰੱਖਾਂਗੇ ਬਾਈ ਇਹਦਾ?
ਇਹ ਆ ਪਝੱਤਰ ਹਜ਼ਾਰ ਹੀ ਹੈ।
ਇਹਦਾ ਵੀ ਪਝੱਤਰ ਹਜ਼ਾਰ। ਮਾਨ ਤਾਨ ਇਹਦੇ 'ਚ ਵੀ ਹੋ ਜਾਣਾ।
ਬਾ ਮਾਨ ਤਾਨ ਹੋ ਜੂਗਾ, ਇਹ ਮੁੱਲ ਜਾਇਜ਼ ਹੀ ਹੈ।
ਠੀਕ ਹੈ ਬਾਈ। ਇਸ ਤੋਂ ਅੱਗੇ ਇੱਕ ਹੋਰ ਵਹਿੜ ਆ ਬਾਈ ਜੀ, ਇਹਦੇ ਬਾਰੇ ਦੱਸਿਓ।
ਇਹ ਸੂਈ ਸਵਾਈ ਹੈ ਜੀ।
ਠੀਕ ਹੈ ਬਾਈ।
ਇਹਨੂੰ ਹਫਤਾ ਦਸ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਇਹ ਆਪਣੇ ਕੋਲ ਕੱਲ੍ਹ ਹੀ ਆਈ ਆ।
ਠੀਕ ਹੈ।
ਇਸ ਟਾਈਮ ਥੱਲੇ ਸੋਲਾਂ ਕਿਲੋ ਆ ਦੁੱਧ, ਵੀਹ ਕਿਲੋ ਇਹ ਵੀ ਕਰ ਜੂਗੀ।
ਠੀਕ, ਮਗਰ ਬੱਚਾ ਵੱਛਾ ਜੀ।
ਮਗਰ ਬੱਚਾ ਜੀ।
ਠੀਕ ਹੈ ਜੀ। ਲਓ ਮਿੱਤਰੋ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਲਓ ਵੀ ਮਿੱਤਰੋ, ਥਣ ਹਵਾਨੇ ਦੀ ਇਹ ਵੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਲੱਗਿਆ। ਤੋੜ ਕੇ ਤੁਹਾਨੂੰ ਇਹ ਵੀ ਵਿਖਾਵਾਂਗੇ। ਹਵਾਨਾ ਇਹਦਾ ਵੀ ਚੰਗਾ, ਪੂਰਾ ਥੱਬੇ ਦਾ ਹਵਾਨਾ ਇਹਦਾ ਵੀ ਦੇਖ ਸਕਦੇ ਹੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਤੇ ਕੱਦ ਕਾਠ ਤੇ ਵੇਲ ਇਹਦੀ ਵੀ ਚੰਗੀ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ, ਤੋੜ ਕੇ ਵਿਖਾ ਦਿਓ ਬਾਈ। ਆਹ ਇਹਦਾ ਬੱਚਾ ਹੈ ਦੋਸਤੋ, ਹਵਾਨਾ ਬਹੁਤ ਚੰਗਾ ਇਹਦਾ ਵੀ। ਇਹ ਕਿੰਨਵਾਂ ਸੂਆ ਬਾਈ?
ਦੂਜਾ ਸੂਆ ਜੀ।
ਇਹ ਵੀ ਦੂਜਾ ਹੀ ਆ। ਲਓ ਵੀ ਮਿੱਤਰੋ, ਦੂਜਾ ਸੂਆ ਹੀ ਇਹ ਆ। ਤੇ ਮੋੜ ਲਓ ਜੀ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਾਂਗੇ ਆਪਾਂ?
ਇਹਦਾ ਅਠਾਹਠ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ ਅਠਾਹਠ ਹਜ਼ਾਰ ਚੋਂ ਬਾਈ?
ਬਾ ਕਰਦਾ ਹੈ ਮਾਨਤਾ ਨੇ ਤਾਂ ਆਫਰ ਹੀ ਆ ਅਖੀਰ ਤੇ।
ਠੀਕ ਹੈ ਜੀ। ਲਓ ਵੀ ਸੱਜਣੋ, ਪੰਜ ਵੈੜਾਂ ਪੰਜੇ ਚੜ੍ਹਦੀ ਤੋਂ ਚੜ੍ਹਦੀਆਂ, ਦੇਖ ਸਕਦੇ ਹੋ ਤੁਸੀਂ। ਵਿੱਚੋਂ ਦੋ ਜਰਸੀ ਆ ਤੇ ਤਿੰਨ ਐਚ ਐਫ। ਤੇ ਮੁੱਲ, ਹਾਂ ਮੁੱਲ ਜਾਇਜ਼ ਆ ਬਾਈ ਜੀ, ਤੇ ਆ ਕੇ ਤੁਸੀਂ ਦੇਖੋ, ਤੁਹਾਡੇ ਪਸੰਦ ਆਉਣਗੀਆਂ ਸਾਰੀਆਂ ਵੈੜਾਂ।
ਬੱਚਾ ਦਿਖਾਤਾ ਸੀ ਇਹਦਾ।
ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।